Amritsar corporation, Amritsar corporation, Amritsar corporation, Amritsar corporation, Amritsar corporation, ਜ਼ਿਲ੍ਹਾ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ, Amritsar corporation, corporation, Amritsar corporation, Amritsar corporation, ਜ਼ਿਲ੍ਹਾ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ।
ਜੀ ਭਾਸਕਰ, ਸ਼ਿਵ ਸੈਨਾ ਯੂਬੀਟੀ Punjab ਯੁਵਾ ਸੈਨਾ ਪ੍ਰਧਾਨ। ਆਮ ਇਲਾਕੇ ਵਾਸੀ ਨੇ ਸਾਨੂੰ ਗੁਹਾਰ ਲਾਈ ਹੈ। ਅਸੀਂ ਜ਼ਿਲ੍ਹਾ ਪ੍ਰਸ਼ਾਸਨ ਤੇ Amritsar ਕਾਰਪੋਰੇਸ਼ਨ ਨੂੰ ਇੱਕ ਚੇਤਾਵਨੀ ਦੇ ਰਹੇ ਹਾਂ ਅੱਜ ਕਿ ਅਗਰ ਇਸ ਸਮੱਸਿਆ ਦਾ ਹੱਲ ਤਿੰਨ ਦਿਨ ਦੇ ਵਿੱਚ ਇਹ ਇੰਡਸਟਰੀਆਂ ਜਿਹੜੀਆਂ, ਜਿੱਥੋਂ ਇਹ ਜਿਹੜੀ ਬਿਮਾਰੀ ਹੈ, ਨਾਲਾ ਉਪਜਿਆ, ਅਗਰ ਉਸ ਦੀ ਜੜ ਜਿਹੜੀ ਇੰਡਸਟਰੀਆਂ ਇਹਨੂੰ ਬੰਦ ਨਾ ਕੀਤੀਆਂ ਗਈਆਂ ਤੇ ਸ਼ਿਵ ਸੈਨਾ ਜਿਹੜੀ ਹੈ ਤਮਾਮ ਇਲਾਕੇ ਨਿਵਾਸੀ ਸਾਰਿਆਂ ਨੂੰ ਲੈ ਕੇ, ਸਮਾਜ ਸੇਵਕਾਂ ਨੂੰ ਲੈ ਕੇ ਹਾਈਵੇ ਦੇ ਉੱਪਰ ਬੈਠੇਗੀ ਔਰ ਉਦੋਂ ਤੱਕ ਨਹੀਂ ਉੱਠੇਗੀ ਜਦੋਂ ਤੱਕ ਲੋਕਾਂ ਦੀ ਇਹਨਾਂ ਸਮੱਸਿਆ ਦਾ ਹੱਲ ਨਹੀਂ ਕੀਤਾ ਜਾਏਗਾ, ਇੰਡਸਟਰੀਆਂ ਬੰਦ ਨਹੀਂ ਕੀਤੀਆਂ ਜਾਣਗੀਆਂ ਤੇ ਲੋਕਾਂ ਨੂੰ ਆਰਾਮ ਦੀ ਤੇ ਖੁਸ਼ਮਰੀ ਤੇ ਸਵਸਥ ਜੀਵਨ ਜੀਣ ਲਈ ਲੋਕਾਂ ਨੂੰ ਰਾਹਤ ਮਿਲੇਗੀ।
कुसुम है। मैं यहाँ से पंद्रह साल से रह रही हूँ। मेरी सरकार की यही विनती है कि इस नाले को बंद किया जाए और हमारी जितनी भी जनता है उसको बीमारी से ताकि निजात मिल सके।
ਪਵਨ ਕੁਮਾਰ ਬਿੱਟਾ ਜੀ, ਅਠਾਸੀ ਫੁੱਟ ਰੋਡ ਤੇ ਮੈਂ ਰਹਿਣ ਵਾਲਾ, ਜੱਦੀ ਰਹਿਣ ਵਾਲਾ। ਮੈਨੂੰ ਅੱਜ ਪੰਜਾਹ ਸਾਲ ਹੋ ਗਏ ਇੱਥੇ ਰਹਿੰਦੇ ਨੂੰ। ਉਦੋਂ ਦਾ ਨਾਲਾ ਨਹੀਂ ਹੋਈ। ਪਿੱਛੇ ਹਿਤੇਸ਼ ਸ਼ਰਮਾ ਜੀ ਨੂੰ ਕੰਪਲੇਂਟ ਦਿੱਤੀ, ਕਾਰਪੋਰੇਸ਼ਨ ਕੰਪਲੇਂਟ ਦਿੱਤੀ, ਤੁਹਾਡੇ ਕੋਲ ਲਿਖਿਤ ਕੰਪਲੇਂਟ ਪਈ ਹੋਈ ਹੈ, ਜਿਹਦੀ ਫੋਟੋ ਕਾਪੀ ਆਹ ਵੇਖੋ। ਸਾਡੇ ਸਮਰਸੀਬਲ ਦਾ ਪਾਣੀ ਹੁਣੇ ਤਾਜ਼ਾ ਭਰ ਕੇ ਤੁਹਾਡੇ ਅੱਗੇ ਅੱਗੇ ਲਿਆਂਦਾ ਹੈ। ਆਹ ਹਾਲ, ਇੰਨਾ ਇੰਨਾ ਗਾਰਾ ਨਿਕਲਦਾ, ਇੰਨਾ ਗੰਦ ਨਿਕਲਦਾ ਹੈ। ਜੇ ਬੱਚੇ ਪੀਣ ਜਾਹੀ ਪੀਏ ਤਾਂ ਬਿਮਾਰ ਨਹੀਂ ਪਾਵਾਂ ਕੀ ਪਾਵਾਂ? ਸਾਡੇ ਘਰ ਜਾ ਕੇ ਵੇਖੋ, ਬੱਚੇ ਬਿਮਾਰ ਨੇ, ਨਿੱਕੇ ਨਿੱਕੇ ਬੱਚੇ ਮੇਰੇ, ਮੈਂ ਪੋਤਰੇ ਪੋਤਰੀਆਂ ਨੇ ਜਿਹੜੇ ਬਿਮਾਰ ਨੇ। ਆਏ ਦਿਨ ਹਸਪਤਾਲ ਜਾਈਦਾ, ਗਰੋ ਗਰੋਵਰ ਦੇ ਹਸਪਤਾਲ ਜਾ ਕੇ ਪਤਾ ਕਰੋ ਸਾਡਾ ਕਿੰਨਾ ਬਿੱਲ ਬਣ ਜਾਂਦਾ। ਆਏ ਦਿਨ ਬਿੱਲ ਬਣਿਆ ਹੁੰਦਾ ਹੈ। ਸਾਡੇ ਆਂਢ ਗੁਆਂਢ ਕਿਸੇ ਦੇ ਵੀ ਜਾ ਘਰ 'ਚ ਜਾ ਕੇ ਦੇਖੋ, ਦੋ ਚਾਰ ਜੀ ਬਿਮਾਰ ਪਏ ਹੋਏ ਨੇ। ਕਿਸੇ ਸਾਹ ਦੀ ਪ੍ਰੋਬਲਮ ਹੈ ਤੇ ਕਿਸੇ ਨੂੰ ਗਰਮ ਗਰਮ। ਇਸ ਵੇਲੇ ਤੁਸੀਂ ਮੰਨ ਲਓ ਇਹਦਾ ਪਾਣੀ ਖ- ਖਰਾਬ ਹੋਣ ਕਰਕੇ ਲੀਵਰ ਦੀ ਪ੍ਰੋਬਲਮ ਪੈਂਦੀ, ਕਿਸੇ ਨੂੰ ਪੇਟ ਦੀ ਪ੍ਰੋਬਲਮ ਪੈਂਦੀ। ਇਹੋ ਜਿਹੀਆਂ ਕਈ ਪ੍ਰੋਬਲਮ ਸਾਡੇ ਪੂਰੇ ਮੁਹੱਲੇ 'ਚ ਹਰ ਘਰ 'ਚ ਕੋਈ ਨਾ ਕੋਈ ਬਿਮਾਰ ਪਿਆ ਇੱਥੇ ਪ੍ਰੋਬਲਮ ਨਾਲ।